ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਆ ਸਾਰੇ ਵੀਰਾਂ ਦੇ? ਹੋਰ ਸੁਣਾਓ ਮਿੱਤਰੋ। ਵੀਡੀਓ ਦਾ ਟੌਪਿਕ ਥੋੜ੍ਹਾ ਜਿਹਾ ਅੱਜ ਬਦਲਿਆ ਯਾਰ, ਕਮੈਂਟਾਂ ਦਾ ਜਵਾਬ ਮੈਂ ਕੱਲ੍ਹ ਦੇ ਦਿਆਂਗੇ। ਕੱਲ੍ਹ ਇਹ ਵੀਡੀਓ ਨਹੀਂ ਪਾਈ ਗਈ, ਥੋੜ੍ਹਾ ਜਿਹਾ ਬਿਜੀ ਸਾਂ। ਕਾਫੀ ਵੀਰਾਂ ਦੇ ਫੋਨ ਆਏ ਸੀ ਯਾਰ, ਇੱਕ ਮੈਸੇਜ ਆਏ ਸੀ WhatsApp 'ਤੇ। ਉਹ ਵੀ ਆਪਾਂ ਦੂਸਰ ਵਾਲੇ ਗੁੜ ਦੀ ਵੀਡੀਓ ਪਾਈ ਵੀ ਸੀ, ਪਰ ਹੋ ਗਏ ਉਹਨੂੰ 5-6 ਸਾਲ, 18 'ਚ ਕਿ 19 'ਚ ਪਾਈ ਸੀ। ਕਹਿੰਦੇ ਸੀ ਮਿਲ ਨਹੀਂ ਰਹੀ, ਤੇ ਹੁਣ ਦੂਸਰਾ ਸੀਜ਼ਨ ਆ, ਇਸੇ ਲਈ ਵੀਰੇ ਸਮਾਨ ਲਿਖਾਉਣ ਲੱਗਿਆ। ਵੀਡੀਓ ਪੂਰੀ ਵੇਖ ਲਿਓ ਤੇ ਸਮਾਨ ਕਰ ਲਿਓ ਨੋਟ, ਲਿਆ ਕੇ ਬਣਾਓ। ਦੂਸਰ ਸਾਂਭਣੀ ਕੋਈ ਔਖੀ ਨਹੀਂ ਵੀਰੇ, ਆਪਦਾ ਆਪ ਤੁਸੀਂ ਮੋੜ ਸਕਦੇ ਹੋ, ਤੁਹਾਡੇ ਕੋਲੇ ਸਮਾਨ ਹੋਣਾ ਚਾਹੀਦਾ। ਚੀਜ਼ਾਂ ਸਾਰੀਆਂ ਕਰ ਲਓ ਨੋਟ, ਕਰਾਉਣ ਲੱਗਿਆ ਮੈਂ, ਇੱਕ ਮਿੰਟ। ਕੋਈ ਲੰਮਾ ਚੌੜਾ ਮਹਿੰਗਾ ਸਮਾਨ ਹੈ ਨਹੀਂ, ਸਸਤਾ ਹੀ ਬਣਦਾ। ਇਹਦੇ ਵਾਸਤੇ ਹੈਗਾ 10 ਗ੍ਰਾਮ ਫਟਕੜੀ ਪੈਂਦੀ ਹੈ ਬਾਈ, ਫਟਕੜੀ 10 ਗ੍ਰਾਮ ਤੇ ਸੁੰਢ 10 ਗ੍ਰਾਮ, ਮੋਟੀ ਇਲਾਇਚੀ ਦੇ ਬੀਜ ਕੱਢ ਲੈਣੇ ਆਪਾਂ, ਉਹਦਾ ਵਜ਼ਨ ਕਰਨਾ 10 ਗ੍ਰਾਮ, ਠੀਕ ਹੈ। ਦਾਲਚੀਨੀ 10 ਗ੍ਰਾਮ, ਮਘਾਂ 10 ਗ੍ਰਾਮ, ਲੋਹ ਭਸਮ ਕਿਸੇ ਵਧੀਆ ਕੰਪਨੀ ਦੀ ਲੈਣੀ ਹੈ, ਬੈਦਨਾਥ ਵਗੈਰਾ ਦੀ ਲੈ ਲਿਓ, 10 ਗ੍ਰਾਮ ਉਹ ਪੈਣੀ ਹੈ। ਸ਼ਿਲਾਜੀਤ ਲੈਣੀ ਹੈ ਤੁਸੀਂ 10 ਗ੍ਰਾਮ ਤੇ ਕਾਲੀਆਂ ਮਿਰਚਾਂ 15 ਪੀਸ ਗਿਣ ਕੇ ਲੈ ਲਿਓ, ਜ਼ਿਆਦਾ ਨਹੀਂ ਪਾਉਣੀ ਇਹ। 15 ਪੀਸ ਕਾਲੀ ਮਿਰਚ ਦੇ, ਭੂਰੀਆਂ ਮਿਰਚਾਂ ਦੇ ਵੀ 15 ਪੀਸ ਲੈਣੇ ਆ ਤੁਸੀਂ। ਤੇ ਉਹ ਤੋਂ ਬਾਅਦ ਚਾਂਦੀ ਦੇ ਵਰਕ ਲੈਣੇ ਆ 50, ਸੋਨੇ ਦੇ ਵਰਕ 30, ਸ਼ਹਿਦ 10 ਗ੍ਰਾਮ ਲੈਣਾ। ਤੇ ਜਿਹੜੇ ਲੌਂਗ ਆ ਵਧੀਆ ਮੋਟੀਆਂ ਮੋਟੀਆਂ ਟੋਪੀਆਂ ਵਾਲੇ, ਉਹ ਲੈਣੇ 5 ਗ੍ਰਾਮ ਹੀ ਆ ਸਿਰਫ। ਇਹ 250 ਗ੍ਰਾਮ ਗੁੜ ਦਾ ਸਮਾਨ ਆ। ਕੋਸ਼ਿਸ਼ ਕਰਿਓ ਵੀ ਸਾਰੀਆਂ ਚੀਜ਼ਾਂ ਨੂੰ ਵੱਖਰੀਆਂ ਵੱਖਰੀਆਂ ਕੁੱਟ ਕੇ ਐਨ ਬਰੀਕ ਕੱਪੜ ਛਾਣ ਕਰਕੇ ਉਸ ਤੋਂ ਬਾਅਦ ਵਜ਼ਨ ਕਰਿਓ। ਜਿਹੜੀ ਚੀਜ਼ ਦਾ ਵਜ਼ਨ ਕਰਨਾ ਉਸ ਤੋਂ ਬਾਅਦ ਕਰਿਓ। ਤੇ ਜਿਹੜੀ ਫਟਕੜੀ ਪਾਉਣੀ ਹੈ ਉਹਨੂੰ ਪਹਿਲਾਂ ਤਵੇ 'ਤੇ ਖਿੱਲ ਕਰ ਲਿਓ, ਪੂਰੀ ਫੁੱਲਾ ਜਿਹਾ ਬਣ ਕੇ ਫੁੱਲ ਜੂਗੀ, ਮਤਲਬ ਜਿਵੇਂ ਗੋਲੀਆਂ 'ਚੋਂ ਪਾਊਡਰ ਨਿਕਲ ਆਉਂਦਾ, ਚਿੱਟੇ ਰੰਗ ਦਾ ਪਾਊਡਰ ਬਣ ਜੂਗਾ।
ਉਹ ਵੀ 10 ਗ੍ਰਾਮ ਪਾਉਣੀ ਆ। ਵੇਟ ਹੋ ਜਿੱਥੋਂ ਤੱਕ ਤੁਹਾਨੂੰ ਹੋ ਸਕੇ, ਜਿਹੜੀਆਂ ਚੀਜ਼ਾਂ ਪੀਸਣੀਆਂ ਪੀਸ ਕੇ ਬਾਅਦ 'ਚ ਵੇਟ ਕਰਿਓ, ਕਿਉਂ ਛਿਲਕੇ ਨਿਕਲ ਜਾਂਦੇ, ਕੁਆਂਟਿਟੀ ਵੱਧ ਘੱਟ ਜਾਂਦੀ ਆ, ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜਾਂਦਾ, ਉੱਥੇ ਆਪਾਂ ਮਾਰ ਖਾਂਦੇ ਹਾਂ। ਨੰਬਰ 2, ਜਿਹੜੇ ਰਗੜਾਈ ਕਰਨੀ ਆ ਉਹ ਮਿਕਸੀ ਦੀ ਜਗ੍ਹਾ ਮਾਮਦਸਤੇ 'ਚ ਕਰਿਓ। ਇੱਕ ਚੀਜ਼ ਦਾ ਰਿਜ਼ਲਟ ਦਿਨ ਤੋਂ ਰਾਤ ਵੱਲ ਚੱਲਦਾ, ਰਾਤ ਤੋਂ ਦਿਨ ਵੱਲ, ਯਾਨੀ ਕਿ ਉਲਟ ਹੋ ਜਾਂਦਾ ਜਦੋਂ ਆਪਾਂ ਰਗੜਾਈ ਕਰਦੇ ਹਾਂ ਮਿਕਸੀ 'ਚ। ਕੱਲੀ ਕੱਲੀ ਚੀਜ਼ ਧੁੱਪੇ ਸੁਕਾ ਕੇ, ਜਿਹੜੀਆਂ ਸੁੱਕਣ ਵਾਲੀਆਂ ਚੀਜ਼ਾਂ, ਚੰਗਾ ਸਮਾਨ ਲੈ ਕੇ ਅਤੇ ਮਾਮਦਸਤੇ ਰਗੜਾਈ ਕਰਨੀ ਹੈ ਇਹਦੀ। ਬਾਕੀ ਰਹੀ ਗੁੜ ਬਣਾਉਣ ਦੀ ਗੱਲ, ਜਿਹੜੇ ਤਾਂ ਵੀਰ ਕੜਾਹੀ 'ਚ ਬਣਾ ਲੈਣਗੇ ਸਭ ਤੋਂ ਬੈਸਟ ਆ, ਪਰ ਕੜਾਹੀ 'ਚ ਗੁੜ ਸੜ ਵੀ ਜਾਂਦਾ। ਤਰੀਕੇ ਮੈਂ ਦੋਨੇ ਹੀ ਦੱਸ ਦਿੰਦਾ। ਕੜਾਹੀ ਕਿਸੇ ਮੋਟੇ ਥੱਲੇ ਵਾਲੀ ਲੈ ਕੇ, ਜਾਂ ਕੜਾਹੀ ਥੱਲਾ ਮੋਟਾ ਹੋਵੇ, ਚਮਚਾ ਡੇਢ ਚਮਚਾ ਘਿਓ ਦਾ ਪਾ ਦਿਓ ਦੇਸੀ ਦਾ। ਗੁੜ ਕੁੱਟ ਕੇ ਅਤੇ ਉਹ 'ਚ ਜਦੋਂ ਗੁੜ ਹੱਲ ਹੋ ਗਿਆ, ਗੁੜ ਦੀ ਚਾਸਨੀ ਜਿਹੀ ਬਣ ਜੂਗੀ। ਸਾਰੀਆਂ ਚੀਜ਼ਾਂ ਮਿਕਸ ਕਰਕੇ ਅਤੇ ਹਲਕਾ ਸੇਕ ਲਵਾ ਲਿਓ, ਉਹ ਤਾਂ ਕੜਾਹੀ 'ਚ ਬਣ ਜੂਗਾ। ਅਤੇ ਜਿਹੜੇ ਵੀਰ ਨਹੀਂ ਬਣਾ ਸਕਦੇ, ਉਹ ਜਮਾਂ ਕਪੜ ਛਾਣ ਕੀਤਾ ਪਾਊਡਰ ਗੁੜ 'ਚ ਪਾ ਕੇ ਜਿਵੇਂ ਆਟਾ ਗੁੰਨਦੇ ਆ, ਫੁੱਲ ਗੁੰਨ ਲਓ ਉਹਨੂੰ। ਚਮਚਾ ਘਿਓ ਦਾ ਉਸ 'ਚ ਵੀ ਪਾ ਦਿਓ, ਕਿਉਂਕਿ ਗੁੜ ਕਰੜਾ ਨਹੀਂ ਹੁੰਦਾ, ਪੱਥਰ ਵਰਗਾ ਬਣ ਜਾਂਦਾ ਨਹੀਂ ਤਾਂ। ਉਹਦੇ 'ਚ ਵੀ ਪਾ ਲਓ। ਦੋਨੇ ਤਰੀਕਿਆਂ ਨਾਲ ਤੁਸੀਂ ਗੁੜ ਬਣਾ ਸਕਦੇ ਹੋ। ਵਰਕ ਦੋਨੇ ਤਰੀਕਿਆਂ 'ਚ ਹੀ ਬਾਅਦ 'ਚ ਪਾਉਣੀ, ਵਰਕਾਂ ਵਾਲਾ ਕੰਮ ਤੁਹਾਡਾ ਲਾਸਟ 'ਤੇ ਹੀ ਆਉਣਾ। ਭਲਾ ਕੁੱਟ ਕੇ ਬਣਾ ਲਓ, ਯਾਨੀ ਕਿ ਕੜਾਹੀ 'ਚ ਬਣਾ ਲਓ, ਭਾਵੇਂ ਗੁੰਨ ਕੇ ਬਣਾ ਲਓ। ਅਤੇ ਕੋਸ਼ਿਸ਼ ਕਰਨੀ ਹੈ ਗੁੜ ਜਿੰਨਾ ਪੁਰਾਣਾ ਹੋ ਸਕੇ। ਜ਼ਰੂਰੀ ਨਹੀਂ ਵੀ 50 ਸਾਲ ਲੈਣਾ, 20 ਸਾਲ ਲੈਣਾ, 2-4 ਸਾਲ 5 ਸਾਲ ਪੁਰਾਣਾ ਗੁੜ ਵੀ ਵਧੀਆ ਹੈ। ਗੁੜ ਪੁਰਾਣਾ ਲੈਣ ਦੀ ਕੋਸ਼ਿਸ਼ ਕਰਨੀ ਹੈ, ਨਵਾਂ ਗੁੜ 'ਚ ਨਾ ਬਣਾਇਓ। ਇੰਨਾ ਕੁ ਦੂਸਰ ਦਾ ਸਮਾਨ ਆ ਵੀਰੇ। ਊਂ ਤਾਂ ਕੇਸਰ ਕਸਤੂਰੀਆਂ ਵੀ ਪੈਂਦੀਆਂ ਵੀਰੇ, ਬਹੁਤ ਲੱਖਾਂ ਰੁਪਈਆ ਵੀ ਲੱਗ ਜਾਂਦਾ, ਪਰ ਇਸ ਸਮਾਨ ਨਾਲ ਵਧੀਆ ਦੂਸਰਾਂ ਉਡਾਈਆਂ, ਜਿੱਤੇ ਵੀ ਆ, ਹਰੇ ਵੀ ਆ, ਹਰੇ ਬਹੁਤੀਆਂ ਹੋਵਾਂਗੇ, ਜਿੱਤੇ ਥੋੜ੍ਹੀਆਂ ਹੋਵਾਂਗੇ। ਪਰ ਕਿਸੇ ਦੇ ਮੂੰਹ ਵੱਲ ਦੇਖਣ ਨਾਲੋਂ ਕਈ ਵਾਰੀ ਕਾਹਲ ਮੂਹਰੇ ਟੋਏ ਆ ਜਾਂਦੇ ਆ। ਕਬੂਤਰ ਬਹਾਉਣੇ ਆਪਾਂ, ਕਿਸੇ ਭਰਾ ਨੂੰ ਫੜਾਉਣਾ ਹੁੰਦਾ 20 ਕਿਲੋਮੀਟਰ ਜਾਂ 50 ਕਿਲੋਮੀਟਰ ਜਾ ਕੇ ਭਜਾ ਕੇ ਜਾਂਦੇ, ਕੋਈ ਰਾਹ ਜਾਂਦੀ ਹੋ ਜਾਂਦੀ ਰਾਤ ਨੂੰ।
ਅਤੇ ਤੁਸੀਂ ਆਪ ਹੀ ਮੋੜ ਸਕਦੇ ਹੋ। ਇਹ ਆਪਣਾ ਤਜਰਬਾ ਜੋ ਮੈਂ ਵੀ ਘਰੇ ਨਹੀਂ ਬਣਾਇਆ, ਕੰਨੋਂ ਫੜਿਆ ਅਤੇ ਪੂਛੋਂ ਫੜਾਇਆ। ਕੁੱਲ ਮਿਲਾ ਕੇ ਵੀਡੀਓ ਆਪਾਂ ਪਾਈ ਸੀ, ਪਰ 5-6 ਸਾਲ ਹੋ ਗਏ, 19 'ਚ ਵੀਡੀਓ ਪਾਈ ਸੀ ਇਸੇ ਸਮਾਨ ਦੀ, ਆਪਣੇ ਚੈਨਲ 'ਤੇ ਵੀ ਹੈਗੀ ਹੈ। ਪਰ ਬੜੇ ਵੀਰਾਂ ਦੇ ਕਹਿੰਦੇ ਸਾਨੂੰ ਲੱਭਦੀ ਨਹੀਂ, ਹੋ ਸਕਦਾ ਵੀਡੀਓ ਪੁਰਾਣੀ ਹੈ, ਕੋਈ ਨਾ ਆਉਂਦੀ ਹੋਵੇ ਸਾਹਮਣੇ, ਰੈਂਕਿੰਗ 'ਚ ਨਾ ਆਉਂਦੀ ਹੋਵੇ। ਦੂਸਰ ਵਾਲੇ ਸਾਂਭਣ ਦੀ ਵੀ ਪਾਈ ਹੈ, ਲਾਈਵ ਕਬੂਤਰ ਸਾਂਭਿਆ ਪਿਆ, ਉਹ ਵੀ ਮੈਂ ਜੇ ਮੈਨੂੰ ਲਾਉਣਾ ਆ ਗਿਆ ਤਾਂ ਇੱਥੇ ਆਈ ਬਟਨ 'ਤੇ ਲੱਗ ਜਾਂਦਾ, ਉੱਤੇ ਲੱਗ ਜਾਂਦੀ ਵੀਡੀਓ, ਇਹ ਜਗ੍ਹਾ 'ਤੇ ਲਾ ਦੂੰਗਾ ਮੈਂ। ਅਤੇ ਜੇ ਨਾ ਲੱਗੀ ਭਾਈ ਤਾਂ ਫਿਰ ਦੁਬਾਰੇ ਬਣਾ ਦਾਂਗੇ। ਅਤੇ ਕਮੈਂਟਾਂ ਵਾਲਾ ਕੰਮ ਚਲਾਵਾਂ ਕੱਲ੍ਹ ਤੋਂ ਕੱਲ੍ਹ, ਕੋਈ ਚੱਕਰ ਨਹੀਂ, ਸਾਰੇ ਵੀਰਾਂ ਦਾ ਜਵਾਬ ਸਾਰਿਆਂ ਦਾ ਮਿਲੂਗਾ, ਟਾਈਮ ਲੱਗ ਸਕਦਾ। ਕਿਉਂ ਆਪਾਂ ਜਿਹੜਾ ਬੀੜਾ ਲੈ ਕੇ ਚੱਲੇ ਹਾਂ, ਚੱਲੇ ਹੀ ਆ। ਕੋਈ ਭਰਾਵੋ ਗਾਲ ਕੱਢੋ, ਮੰਦਾ ਬੋਲੋ, ਜਮਾਂ ਜੋ ਮਰਜ਼ੀ ਕਰੋ ਯਾਰ, ਆਪਾਂ ਆਪਦੀ ਮਸਤੀ ਮਸਤ ਚੱਲਣਾ, ਆਪਾਂ ਗੁੱਸਾ ਕਰਨਾ ਵੀ ਛੱਡਤਾ। ਜਿਹਨੂੰ ਚੰਗੀ ਲੱਗਦੀ ਹੈ ਵੇਖ ਲਓ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਵੇਖੋ, ਠੀਕ ਹੈ ਨਾ। ਕਿਉਂਕਿ ਅਗਲਾ ਕਹਿੰਦਾ ਇਹ ਤਾਂ ਪਤਾ ਹੀ ਹੈ ਯਾਰ, ਸਾਰਿਆਂ ਨੂੰ ਪਤਾ। ਸਾਰਿਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਆ ਨਹੀਂ ਆਉਂਦੇ, ਬੜੇ ਲੋਕ ਛੱਲ ਪੱਟੀ ਜਾਂਦੇ ਅਤੇ ਮਜਬੂਰੀ 'ਚ ਲਵੀਰ ਪਟਾਈ ਜਾਂਦੇ ਆ। ਆਪਾਂ ਵੀਡੀਓ ਬਣਾਉਂਦੇ ਹਾਂ ਆਪਾਂ ਉਹਨਾਂ ਵਾਸਤੇ ਵੀਡੀਓ ਬਣਾਉਂਦੇ ਹਾਂ। ਖਿਡਾਰੀ, ਸੂਝਵਾਨ ਬੰਦੇ, ਸਿਆਣੇ ਬੰਦੇ ਅਤੇ ਫੇਸਬੁੱਕ 'ਤੇ WhatsApp university ਵਾਲੇ ਪ੍ਰੋਫੈਸਰ ਬੇਸ਼ੱਕ ਮੇਰੀਆਂ ਵੀਡੀਓ ਨਾ ਵੇਖਿਆ ਕਰਨ, ਕੋਈ ਗੁੱਸਾ ਨਹੀਂ। ਸਤਿ ਸ਼੍ਰੀ ਅਕਾਲ ਵੀਰੋ।